ਤਾਂ ਤੁਹਾਨੂੰ ਦੱਸ ਦਈਏ ਕਿ ਲਾਟਰੀ ਵਿਜੇਤਾ ਦੀ ਪਛਾਣ ਹੋਈ ਹੈ, ਜੋ ਕਿ ਸਬਜ਼ੀ ਦੀ ਰੇਹੜੀ ਲਗਾਉਂਦਾ ਸੀ। ਇਸਨੇ 11 ਕਰੋੜ ਦੀ ਲਾਟਰੀ ਜਿੱਤੀ ਹੈ। ਇਸ ਵਿਅਕਤੀ ਦੀ ਪਛਾਣ ਹੋ ਗਈ ਹੈ। ਜੈਪੁਰ ਦੇ ਕਠਪੁਤਲੀ ਦਾ ਰਹਿਣ ਵਾਲਾ ਅਮਿਤ ਸਹਿਰਾ ਦੱਸਿਆ ਜਾ ਰਿਹਾ। ਉੱਥੇ ਇਹ ਵਿਅਕਤੀ ਸਬਜ਼ੀ ਦੀ ਰੇਹੜੀ ਲਗਾਉਂਦਾ ਸੀ। ਤਾਂ ਬਠਿੰਡਾ ਦੇ ਰਤਨ ਲਾਟਰੀ ਕਾਊਂਟਰ ਤੋਂ ਇਸਨੇ ਲਾਟਰੀ ਖਰੀਦੀ ਤੇ ਅੱਜ ਸ਼ਾਮ ਬਠਿੰਡਾ ਪਹੁੰਚੇਗਾ ਜੇਤੂ ਅਮਿਤ ਸਹਿਰਾ। ਤਾਂ ਇਸੇ ਦੌਰਾਨ 11 ਕਰੋੜ ਦੀ ਇਸਨੇ ਲਾਟਰੀ ਜਿੱਤੀ ਹੈ। ਸਬਜ਼ੀ ਦੀ ਰੇਹੜੀ ਲਗਾਉਣ ਵਾਲੇ ਵਿਅਕਤੀ ਦੀ ਕਿਸਮਤ ਚਮਕੀ ਹੈ। ਤਾਂ ਰਾਤੋਂ ਰਾਤ ਕਿਸਮਤ ਚਮਕੀ ਹੈ। ਇਸ ਵਿਅਕਤੀ ਨੇ 11 ਕਰੋੜ ਜਿੱਤ ਲਏ ਨੇ। ਇਸਨੇ ਵੱਲੋਂ ਲਾਟਰੀ ਪਾਈ ਜਾਂਦੀ ਹੈ ਤੇ ਇਸ ਦੀ ਕਿਸਮਤ ਦੇ ਵਿੱਚ 11 ਕਰੋੜ ਜਿਸ ਤਰੀਕੇ ਦੇ ਨਾਲ ਲਿਖੇ ਹੁੰਦੇ ਆ ਤੇ ਉਹ ਇਸ ਨੂੰ ਹੁਣ ਮਿਲਨੇ ਨੇ, ਕਿਉਂਕਿ ਲਾਟਰੀ ਇਸ ਵਿਅਕਤੀ ਦੀ ਨਿਕਲ ਆਈ ਹੈ। ਤੇ ਦੱਸਿਆ ਜਾ ਰਿਹਾ ਕਿ ਵਿਅਕਤੀ ਸਬਜ਼ੀ ਦੀ ਰੇਹੜੀ ਲਗਾਉਂਦਾ ਹੈ। ਤਾਂ 11 ਕਰੋੜ ਦੀ ਲਾਟਰੀ ਜਿੱਤਣ ਵਾਲੇ ਵਿਅਕਤੀ ਦੀ ਪਛਾਣ ਹੋਈ ਹੈ। ਜੈਪੁਰ ਦੇ ਕਠਪੁਤਲੀ ਦਾ ਰਹਿਣ ਵਾਲਾ ਅਮਿਤ ਸਹਿਰਾ ਦੱਸਿਆ ਜਾ ਰਿਹਾ ਹੈ। ਸਬਜ਼ੀ ਦੀ ਰੇਹੜੀ ਲਗਾਉਂਦਾ ਹੈ ਵਿਅਕਤੀ। ਬਠਿੰਡਾ ਦੇ ਰਤਨ ਲਾਟਰੀ ਕਾਊਂਟਰ ਤੋਂ ਇਸਨੇ ਲਾਟਰੀ ਖਰੀਦੀ ਸੀ ਤੇ ਜਿਸ ਦੀ ਲਾਟਰੀ ਨਿਕਲ ਗਈ ਹੈ। 11 ਕਰੋੜ ਇਨਾਮ ਇਸਨੇ ਜਿੱਤਿਆ ਹੈ ਤੇ ਅੱਜ ਸ਼ਾਮ ਬਠਿੰਡਾ ਪਹੁੰਚੇਗਾ ਜੇਤੂ ਅਮਿਤ।